ਟੋਰਾਂਟੋ ਹਾਊਸਿੰਗ ਮਾਰਕੀਟ ਦੇ ਵਿੱਚ ਆ ਗਈ ਵੱਡੀ ਗਿਰਾਵਟ। ਉਦਯੋਗ ਮਾਹਰਾਂ ਨੇ ਜਾਰੀ ਕਰ ਦਿੱਤੀ ਚੇਤਾਵਨੀ। ਪਿਛਲੇ ਦਹਾਕਿਆਂ ਦੇ ਵਿੱਚ ਆਈ ਮੰਦੀ ਵਰਗੇ ਬਣਨ ਲੱਗੇ ਹਾਲਾਤ। ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਜੁਲਾਈ ਵੀਹ ਸੌ ਪੱਚੀ ਦੌਰਾਨ ਨਵੇਂ ਘਰਾਂ ਦੀ ਵਿਕਰੀ ਦਹਾਕਿਆਂ ਦੇ ਸਭ ਤੋਂ ਹੇਠਲੇ ਪੱਧਰ ਤੇ ਆ ਚੁੱਕੀ ਹੈ, ਜਾਣੀ ਕਿ ਟੋਰਾਂਟੋ ਹਾਊਸਿੰਗ ਮਾਰਕੀਟ ਦੇ ਵਿੱਚ ਇਸ ਵਕਤ ਵੱਡੀ ਗਿਰਾਵਟ ਆ ਚੁੱਕੀ ਹੈ। ਉਦਯੋਗ ਦੇ ਮਾਹਰਾਂ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਜੇਕਰ ਹਾਲਾਤ ਐਸੇ ਹੀ ਰਹੇ ਤਾਂ ਉੱਨੀ ਸੌ ਨੱਬੇ ਦੇ ਦਹਾਕੇ ਵਰਗੀ ਭਿਆਨਕ ਮੰਦੀ ਫਿਰ ਤੋਂ ਆ ਸਕਦੀ ਹੈ। Building Industry and Land Development Association ਜਾਣੀ ਕਿ ਬਿਲਡ ਵੱਲੋਂ ਜਾਰੀ ਅਲੋਟਸ ਗਰੁੱਪ ਦੀ ਰਿਪੋਰਟ ਮੁਤਾਬਕ ਜੁਲਾਈ ਵੀਹ ਸੌ ਪੱਚੀ ਦੇ ਵਿੱਚ ਸਿਰਫ ਤਿੰਨ ਸੌ ਉਣਾਹਠ ਨਵੇਂ ਘਰ ਵਿਕੇ ਨੇ। ਜੁਲਾਈ ਵੀਹ ਸੌ ਚੌਵੀ ਨਾਲੋਂ ਅੜਤਾਲੀ ਪਰਸੈਂਟ ਇਸ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਹੈ। ਜੁਲਾਈ ਮਹੀਨੇ ਦੇ ਵਿੱਚ ਆਮ ਤੌਰ ਤੇ ਲਗਭਗ ਉੱਨੀ ਸੌ ਇਕਤਾਲੀ ਘਰ ਵਿਕਦੇ ਸਨ, ਜਿਸ ਦੇ ਨਾਲੋਂ ਇਹ ਗਿਣਤੀ ਬਹੁਤ ਵੱਡੇ ਪੱਧਰ ਤੇ ਘੱਟ ਹੈ। ਵਿਕਰੀ ਉੱਨੀ ਸੌ ਨੱਬੇ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਆ ਚੁੱਕੀ ਹੈ। Condominium apartment plus town house ਸਿਰਫ ਡੇਢ ਸੌ ਯੂਨਿਟ ਵਿਕੇ ਨੇ, ਪਿਛਲੇ ਸਾਲ ਨਾਲੋਂ ਇਹ ਚੁਤਾਲੀ ਪਰਸੈਂਟ ਘਟ ਚੁੱਕੇ ਨੇ। ਲੰਬੇ ਸਮੇਂ ਦੀ ਔਸਤ ਦੇ ਨਾਲੋਂ ਜੇਕਰ ਕੰਪੇਅਰ ਕਰਕੇ ਦੇਖੀਏ ਪਿਛਲੇ ਕਈ ਦਹਾਕਿਆਂ ਦੇ ਵਿੱਚ ਤਾਂ ਸੱਠ ਪਰਸੈਂਟ ਇਸ ਔਸਤ ਦੇ ਵਿੱਚ ਗਿਰਾਵਟ ਆ ਚੁੱਕੀ ਆ। ਸਿੰਗਲ ਫੈਮਿਲੀ ਘਰਾਂ ਦੀ ਜਿਹੜੀ ਵਿਕਰੀ ਆ ਉਹ ਵੀ ਡਿੱਗ ਚੁੱਕੀ ਆ, ਜਿਸ ਦੇ ਵਿੱਚ ਸਿੰਗਲ ਫੈਮਿਲੀ ਘਰ ਜਿਸ ਦੇ ਵਿੱਚ ਡਿਟੈਚਡ, ਜਿਸ ਦੇ ਵਿੱਚ ਸੈਮੀ ਲਿੰਕਡ ਟਾਊਨ ਹਾਊਸ ਸਿਰਫ ਦੋ ਸੌ ਨੌਂ ਯੂਨਿਟ ਵਿਕੇ ਨੇ, ਪਿਛਲੇ ਸਾਲ ਦੇ ਨਾਲੋਂ ਚੁਤਾਲੀ ਪਰਸੈਂਟ ਗਿਣਤੀ ਘਟੀ ਹੈ। ਜੇਕਰ ਲੰਬੇ ਦਸ ਸਾਲ ਦੇ ਦਹਾਕਿਆਂ ਦੇ ਨਾਲ ਕਈ ਸਾਲਾਂ ਦੇ ਜਿਹੜੇ ਲੰਬੀ ਔਸਤ ਕੱਢ ਕੇ ਦੇਖੀਏ ਤਾਂ ਇਹ ਵੀ ਸੱਠ ਪਰਸੈਂਟ ਇਸ ਦੇ ਵਿੱਚ ਗਿਰਾਵਟ ਆ ਚੁੱਕੀ ਹੈ। ਵਿਕਰੀ ਘੱਟ ਹੋਣ ਦੇ ਬਾਵਜੂਦ ਮਾਰਕੀਟ ਵਿੱਚ ਘਰਾਂ ਦੀ ਗਿਣਤੀ ਵੱਧ ਰਹੀ ਹੈ। ਕੁੱਲ ਬਾਈ ਹਜ਼ਾਰ ਛੇ ਸੌ ਚੁਰੰਜਾ ਯੂਨਿਟ ਮਾਰਕੀਟ ਦੇ ਵਿੱਚ ਮੌਜੂਦ ਨੇ। ਇਸ ਦੇ ਵਿੱਚ ਲਗਭਗ ਸੋਲਾਂ ਹਜ਼ਾਰ ਪਲੱਸ ਕੰਡੋ ਅਤੇ ਲਗਭਗ ਛੇ ਹਜ਼ਾਰ ਜਿਹੜੇ ਸਿੰਗਲ ਫੈਮਿਲੀ ਘਰ ਨੇ, ਤੇ ਇਸ ਇਹ ਦਰਸਾਉਂਦਾ ਕਿ ਘਰ ਵਿਕ ਨਹੀਂ ਰਹੇ ਤੇ ਸਟਾਕ ਲਗਾਤਾਰ ਵਧ ਰਿਹਾ। ਉਦਯੋਗ ਮਾਹਰਾਂ ਨੇ ਚੇਤਾਵਨੀ ਜਾਰੀ ਕੀਤੀ ਆ। ਬਿਲਡ ਦੇ ਸੀਨੀਅਰ ਉਪ ਪ੍ਰਧਾਨ ਜਸਟਨ ਸ਼ੇਰਵੁੱਡ ਨੇ ਕਿਹਾ ਕਿ ਮਾਰਕੀਟ ਦੇ ਵਿੱਚ ਇਹ ਅੰਕੜੇ ਦਰਸਾ ਰਹੇ ਨੇ ਕਿ ਨਵੀਂ ਸਪਲਾਈ ਆ ਜਿਹੜੀ ਰੁਕੀ ਹੋਈ ਆ, ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਨਹੀਂ ਤਾਂ ਮੌਜੂਦਾ ਹਾਲਾਤ ਹੋਰ ਵੀ ਖਰਾਬ ਹੋ ਸਕਦੇ ਨੇ। ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਆਈ ਮੰਦੀ ਦੇ ਵਿੱਚ ਘਰਾਂ ਦੀ ਕੀਮਤ ਪੱਚੀ ਤੋਂ ਤੀਹ ਪਰਸੈਂਟ ਤੱਕ ਡਿੱਗ ਗਈ ਸੀ। ਲੋਕ ਆਪ ਲੋਕਾਂ ਨੇ ਆਪਣੇ ਘਰਾਂ ਦੀ ਕੀਮਤ ਤੋਂ ਵੱਧ ਕਰਜ਼ੇ ਤੱਕ ਚੁਕਾ ਦਿੱਤੇ ਸੀ। ਹਜ਼ਾਰਾਂ ਪਰਿਵਾਰਾਂ ਦੀ ਆਰਥਿਕ ਹਾਲਾਤ ਬਹੁਤ ਜ਼ਿਆਦਾ ਜਿਹੜੇ ਬਦ ਤੋਂ ਬਦਤਰ ਹੋ ਗਏ ਸੀ। ਮਾਹਿਰ ਮੰਨਦੇ ਨੇ ਕਿ ਜੇਕਰ ਹੁਣ ਸਰਕਾਰ ਨੇ ਮਾਰਕੀਟ ਦੇ ਵਿੱਚ ਦਖਲ ਨਾ ਦਿੱਤਾ ਤੇ ਉਸੇ ਤਰ੍ਹਾਂ ਦੀ ਲੰਬੀ ਮੰਦੀ ਫਿਰ ਤੋਂ ਆ ਸਕਦੀ ਹੈ। ਦਰਅਸਲ ਕਾਰਨ ਕੀ ਨੇ ਕਿ ਵਿਆਜ ਦਰਾਂ ਵੱਧ ਚੁੱਕੀਆਂ ਨੇ, ਲੋਕਾਂ ਨੂੰ ਕਰਜ਼ਾ ਲੈਣਾ ਮਹਿੰਗਾ ਹੋ ਚੁੱਕਿਆ, ਮੰਗਾਂ ਤੇ ਜਿਹੜੀ ਪੂਰਤੀ ਦੇ ਵਿੱਚ ਸੰਤੁਲਨ ਨਹੀਂ ਰਿਹਾ ਇਸ ਵਕਤ, ਜਾਣੀ ਕਿ ਮੰਗਾਂ ਹੋਰ ਨੇ, ਪੂਰਤੀ ਹੋਰ ਆ, ਜਾਣੀ ਕਿ ਆਪਸ ਦੇ ਵਿੱਚ ਡਿਫਰੈਂਸ ਨਜ਼ਰ ਆ ਰਿਹਾ। ਲੋਕਾਂ ਦੀ ਆਮਦਨ ਦੇ ਮੁਕਾਬਲੇ ਘਰ ਬਹੁਤ ਜ਼ਿਆਦਾ ਮਹਿੰਗੇ ਹੋ ਚੁੱਕੇ ਨੇ। ਮਾਹਰਾਂ ਦਾ ਇਹ ਵੀ ਕਹਿਣਾ ਸਰਕਾਰ ਨੂੰ ਕਿ ਨਵੇਂ ਘਰ ਬਣਾਉਣ ਦੇ ਲਈ ਪ੍ਰੋਜੈਕਟ ਤੇਜ਼ ਕਰਨੇ ਚਾਹੀਦੇ ਨੇ, ਮਾਰਕੀਟ ਵਿੱਚ ਸਥਿਰਤਾ ਲਿਆਂਦੇ ਜਿਹੜੇ ਕਦਮ ਨੇ ਉਸ ਨੂੰ ਲਿਆਉਣ ਦੇ ਲਈ ਚੁੱਕਣੇ ਚਾਹੀਦੇ ਨੇ, ਘਰ ਖਰੀਦਣ ਵਾਲਿਆਂ ਲਈ ਵਿਆਜ ਦਰਾਂ ਘਟਾਉਣ ਜਾਂ ਫਿਰ ਸਹੂਲਤਾਂ ਚਾਹੀਦੀਆਂ ਨੇ। ਤਾਂ ਇਸ ਵਕਤ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣੇ ਨੇ, ਜਾਣੀ ਕਿ ਉਹ ਹਾਲਾਤ ਜਿਹੜੇ ਉੱਨੀ ਸੌ ਨੱਬੇ ਦੇ ਜਿਹੜੇ ਦਹਾਕੇ ਤੋਂ ਬਾਅਦ, ਜਾਣੀ ਕਿ ਉੱਨੀ ਸੌ ਬਾਨਵੇਂ ਦੇ ਹਾਲਾਤਾਂ ਦੇ ਵਿੱਚ ਬਣੇ ਸੀ, ਕਿ ਐਸੇ ਹਾਲਾਤ ਬਣੇ ਸੀ ਘਰਾਂ ਦੀ ਕੀਮਤ ਪੱਚੀ ਤੋਂ ਤੀਹ ਪਰਸੈਂਟ ਤੱਕ ਡਿੱਗ ਚੁੱਕੀ ਸੀ। ਤੇ ਇਸ ਵਕਤ ਮਾਹਿਰ ਇਹ ਕਹਿ ਰਹੇ ਨੇ ਕਿ ਇਸ ਵਕਤ ਜੇਕਰ ਇਸ ਮਾਰਕੀਟ ਦੇ ਵਿੱਚ ਪ੍ਰਸ਼ਾਸਨ ਨੇ, ਉੱਥੋਂ ਦੀ ਸਰਕਾਰ ਨੇ ਦਖਲ ਨਾ ਦੇ ਕੇ ਜਿਹੜਾ ਜੋ ਪੂਰਤੀ ਅਤੇ ਮੰਗ ਨੂੰ ਜਿਹੜਾ ਆਪਸ ਦੇ ਵਿੱਚ ਮੇਨਟੇਨ ਨਾ ਕੀਤਾ ਤਾਂ ਫਿਰ ਹਾਲਾਤ ਉੱਨੀ ਸੌ ਨੱਬੇ ਵਾਲੇ ਮੁੜ ਤੋਂ ਵੀ ਬਣ ਸਕਦੇ ਨੇ, ਕਿਉਂਕਿ ਕਿਸ ਤਰੀਕੇ ਦੇ ਨਾਲ ਇਸ ਵਾਰ ਜੁਲਾਈ ਸੌ ਵੀਹ ਸੌ ਪੱਚੀ ਦੇ ਵਿੱਚ ਸਿਰਫ ਤਿੰਨ ਸੌ ਉਣਹੱਤਰ ਜਿਹੜੇ, ਮਾਫ ਕਰਨਾ, ਤਿੰਨ ਸੌ ਉਣਾਹਠ ਘਰ ਵਿਕੇ ਨੇ। ਪਿਛਲੇ ਸਾਲਾਂ ਦੇ ਵਿੱਚ ਜੁਲਾਈ ਦੇ ਵਿੱਚ ਜਿਹੜੇ ਲਗਭਗ ਉੱਨੀ ਸੌ ਇਕਤਾਲੀ ਦੇ ਘਰ ਵਿਕਦੇ ਨੇ। ਬਹੁਤ ਵੱਡਾ ਅੰਕੜਾ ਸਾਹਮਣੇ ਆਇਆ, ਬਹੁਤ ਵੱਡੇ ਉੱਥੇ ਜਿਹੜਾ ਉਦਯੋਗ ਚੱਲਦਾ ਘਰਾਂ ਨੂੰ ਬਣਾਉਣ ਵਾਲਾ, ਉਸ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋਏ ਨੇ ਕਿ ਮੰਦੀ ਦੇ ਹਾਲਾਤਾਂ ਵੱਲ ਚਲਿਆ ਗਿਆ, ਲੋਕਾਂ ਦੀ ਆਮਦਨ ਘਟ ਚੁੱਕੀ ਹੈ, ਘਰਾਂ ਦੇ ਰੇਟ ਵੱਧ ਰਹੇ ਨੇ। ਸਰਕਾਰ ਨੂੰ ਬਹੁਤ ਕੁਝ ਸੋਚਣ ਦੀ ਲੋੜ ਆ ਲੋੜ ਆ ਜਿਹੜਾ ਮਾਹਿਰਾਂ ਨੇ ਬਹੁਤ ਵੱਡੇ ਸਵਾਲ ਨੇ ਸਰਕਾਰ ਦੇ ਅੱਗੇ ਖੜੇ ਕੀਤੇ ਨੇ।